ਅੱਜ ਆਪਾਂ ਲਾਈਵ ਹੋਣ ਲੱਗੇ ਸੀਗੇ ਤੇ ਆਪਾਂ ਲਾਈਵ ਉਦੋਂ ਹੀ ਹੁੰਦੇ ਹੁੰਦੇ ਆ ਜਦੋਂ ਕੋਈ ਵੀ ਨਵੀਂ Immigration ਤੇ ਅਪਡੇਟ ਆਵੇ। ਤੇ ਹੁਣ ਵਾਲੀ ਅਪਡੇਟ ਜਿਵੇਂ ਕਾਫੀ ਅਪਡੇਟਸ ਆਈਆਂ ਵਾ ਇਸ ਸਾਲ ਦੇ ਵਿੱਚ, ਜਿਵੇਂ ਹੁਣ ਪਿਛਲੇ ਹਫਤੇ ਇਹਨਾਂ ਨੇ ਜਿਵੇਂ ਪਹਿਲੋਂ ਸਟੂਡੈਂਟ 20 ਘੰਟੇ ਕੰਮ ਕਰ ਸਕਦਾ ਸੀਗਾ ਸੈਨ 'ਤੇ, ਤੇ ਹੁਣ ਇਹਨਾਂ ਨੇ ਵਧਾ ਕੇ 24 ਘੰਟੇ ਕਰਤੇ। ਤੇ ਬਾਕੀ ਜਿਵੇਂ ਹੁਣ ਜੇ ਆਪਾਂ ਕਾਲਜ ਚੇਂਜ ਕਰਦੇ ਹਾਂ ਤਾਂ ਆਪਾਂ ਨਵੇਂ ਕਾਲਜ 'ਚ ਆਪਾਂ ਨੂੰ ਦੁਬਾਰੇ ਨਵਾਂ ਸਟੱਡੀ ਪਰਮਿਟ ਅਪਲਾਈ ਕਰਨਾ ਪਊਗਾ, ਵੀ ਆਪਾਂ ਉਸੇ ਸਟੱਡੀ ਪਰਮਿਟ 'ਤੇ ਹੀ ਨਹੀਂ ਕਾਲਜ ਚੇਂਜ ਕਰ ਸਕਦੇ। ਤੇ ਤੀਜੀ ਗੱਲ ਇਹ ਆ ਵੀ ਜਸਟਿਨ trudeau ਨੇ ਇਸ ਹਫਤੇ ਲੋਕਾਂ ਤੋਂ ਜਾਣੀ ਕਿਹਾ ਵਾ, ਲੋਕਾਂ ਨੂੰ ਕਿਹਾ ਵਾ ਵੀ ਮੇਥੋਂ ਗਲਤੀ ਹੋ ਗਈ। ਵੀ ਗਲਤੀ ਕਿਹੜੀ ਹੋ ਗਈ? ਵੀ 2000 ਜਿਵੇਂ ਕਹਿੰਦਾ ਜਦੋਂ ਕੋਵਿਡ ਆਇਆ ਸੀਗਾ 2020 ਦੇ ਵਿੱਚ, ਤਾਂ ਕੋਵਿਡ ਤੋਂ ਬਾਅਦ 'ਚੋਂ ਲੇਬਰ ਦੀ ਕਾਫੀ ਸ਼ੋਰਟੇਜ ਆ ਗਈ ਸੀਗੀ ਕੈਨੇਡਾ ਦੇ ਵਿੱਚ। ਤਾਂ ਉਹ ਕਹਿੰਦਾ ਸੀ ਵੀ ਹਰੇਕ ਹੀ ਬਿਜ਼ਨਸ ਵਾਲੇ ਮੇਰੇ ਕੋਲੇ ਆ ਕੇ ਕਹਿੰਦੇ ਸੀਗੇ ਵੀ ਸਾਨੂੰ ਲੇਬਰ ਦੀ ਸ਼ੋਰਟੇਜ ਆ, ਸਾਨੂੰ ਹੋਰ ਲੇਬਰ ਚਾਹੀਦੀ ਆ। ਤਾਂ ਉਸ ਚੱਕਰ ਦੇ ਵਿੱਚ ਮੈਂ ਕਹਿੰਦਾ ਵੀ ਕੋਵਿਡ ਤੋਂ ਬਾਅਦ 'ਚੋਂ LMI 'ਤੇ ਕਾਫੀ ਬੰਦੇ ਮੈਂ ਕੈਨੇਡਾ 'ਚ ਬੁਲਾ ਲਏ ਅਤੇ ਜਿਹੜੀ ਸਟੂਡੈਂਟਾਂ ਦੀ ਗਿਣਤੀ ਸੀਗੀ ਉਹ ਵੀ ਮੈਂ ਕਾਫੀ ਵਧਾ ਲਈ। ਅਤੇ ਕਾਫੀ ਵਧਾਉਣ ਨਾਲ ਆ ਜਿਹੜੇ ਉਹ ਕਹਿੰਦਾ ਕਾਲਜ ਵੀ ਜਿਹੜੇ ਉਹ ਨਵੇਂ ਖੁੱਲ੍ਹ ਗਏ ਕੈਨੇਡਾ ਦੇ ਵਿੱਚ, ਅਤੇ ਉਸ ਦਾ ਫਾਇਦਾ ਚੱਕ ਕੇ ਜਿਵੇਂ ਕਹਿੰਦਾ ਵੀ ਗਲਤ ਬੰਦੇ ਵੀ ਕੈਨੇਡਾ ਦੇ ਵਿੱਚ ਐਂਟਰ ਹੋ ਗਏ। ਤਾਂ ਉਸ ਚੱਕਰ ਦੇ ਵਿੱਚ ਜਿਵੇਂ 2022-23 ਦੇ ਵਿੱਚ ਜ਼ਿਆਦਾ ਲੋਕ ਆਉਣ ਕਰਕੇ ਤਾਂ 2024 ਦੇ ਵਿੱਚ ਜਿਵੇਂ ਹੁਣ ਕਾਫੀ ਅਪਡੇਟ ਇਹਨਾਂ ਨੇ Immigration ਦੇ ਵਿੱਚ ਲਿਆਂਦੀ ਆ, ਵੀ ਚੇਂਜਿਸ ਕਾਫੀ ਕੀਤੀਆਂ ਵਾ। ਤੇ ਬਈ ਉਹਦਾ ਮਕਸਦ ਕੀ ਸੀਗਾ ਵੀ 2022-23 ਦੇ ਵਿੱਚ ਲੋਕ ਆ ਜਿਹੜੇ ਉਹ ਜ਼ਿਆਦਾ ਆਉਣ ਨਾਲ ਵੀ ਹਾਊਸਿੰਗ ਪ੍ਰੈਸ਼ਰ ਵੀ ਪੈ ਗਿਆ, ਅਤੇ ਬਾਕੀ ਜਿਹੜੇ ਇੱਥੋਂ ਦੇ ਕੈਨੇਡੀਅਨ ਲੋਕ ਸੀਗੇ ਵੀ ਉਹ ਵੀ ਤੰਗ ਪਰੇਸ਼ਾਨ ਹੋ ਗਏ, ਕਿਉਂਕਿ ਇਹਨਾਂ ਨੇ ਵੋਟਾਂ ਵਾ ਜਿਹੜੀਆਂ ਉਹ ਤਾਂ ਕੈਨੇਡੀਅਨ ਲੋਕਾਂ ਤੋਂ ਹੀ ਲੈਣੀਆਂ ਹੁੰਦੀਆਂ ਵਾ। ਜਿਵੇਂ ਜਿਹੜਾ ਕੱਚਾ ਬੰਦਾ PR ਆ ਜਾਂ ਸਟੂਡੈਂਟ ਆ, ਉਹ ਤਾਂ ਵੋਟ ਪਾ ਨਹੀਂ ਸਕਦਾ। ਤਾਂ ਉਸ ਦੇ ਮੱਦੇਨਜ਼ਰ ਇਹਨਾਂ ਨੇ 2024 ਦੇ ਵਿੱਚ ਕਾਫੀ ਚੇਂਜਿਸ ਲਿਆਉਣ ਕਰਕੇ ਹੀ, ਅਤੇ ਪਹਿਲੋਂ ਜਿਵੇਂ ਸਟੂਡੈਂਟਾਂ 'ਤੇ ਕੈਪ ਲਾਇਆ ਅਤੇ ਫਿਰ LMIਆਂ 'ਤੇ ਕੈਪ ਲਾਇਆ, ਜਿਵੇਂ LMIਆਂ 'ਚ ਕਾਫੀ ਚੇਂਜਿਸ ਕੀਤੀਆਂ। ਅਤੇ ਫਿਰ ਹੁਣ ਇਹਨਾਂ ਨੇ 2 ਕੁ ਹਫ਼ਤੇ ਪਹਿਲੋਂ ਜਿਹੜੀ ਸੀਗੀ Immigration policy, ਉਹਦੇ ਵਿੱਚ ਵੀ PR ਦਾ ਕੋਟਾ ਕਾਫੀ ਘਟਾ ਤਾ, ਲਗਭਗ 20% ਕੋਟਾ ਘਟਾ ਤਾ 20%। ਅਤੇ ਉਹ ਘਟਾਉਣ ਨਾਲ ਕੀ ਹੋਇਆ ਵੀ ਜਿਹੜਾ ਹੁਣ 20% ਕੋਟਾ ਘਟਾਇਆ ਵਾ, ਵੀ ਉਹ ਕਹਿੰਦਾ ਵੀ ਮੈਂ ਜਿਵੇਂ ਉਹ 'ਚੋਂ 40% ਜਿਹੜੇ ਬੰਦੇ ਹੋਣਗੇ ਵੀ ਉਹ ਮੈਂ ਉਹੀ ਉਹਨਾਂ ਨੂੰ PR ਦੇਣੀ ਆ ਵੀ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਹੋਣਗੇ। ਉਹਨਾਂ ਨਾਲ ਇੱਕ ਫਾਇਦਾ ਕੀ ਹੋਊਗਾ ਬਈ ਇੱਕ ਤਾਂ ਵੀ ਹਾਊਸਿੰਗ, ਵੀ ਉਹ ਬੰਦੇ ਆਲਰੇਡੀ ਕੈਨੇਡਾ ਦੇ ਵਿੱਚ ਸਟੈਬਲਿਸ਼ ਹੋਏ ਆ, ਜਿਵੇਂ 4-5 ਸਾਲ ਹੋ ਗਏ ਉਹਨਾਂ ਨੂੰ ਕੈਨੇਡਾ ਦੇ ਵਿੱਚ ਕੰਮ ਕਰਦਿਆਂ ਨੂੰ, ਅਤੇ ਬਈ ਉਹ ਘੱਟ ਬਰਡਨ ਪੈਣਗੇ ਵੀ ਇੰਸਟੈਡ ਆਫ ਵੀ ਮੈਂ ਜੇ ਨਵੇਂ ਬੰਦੇ ਬੁਲਾਉਂਦਾ ਵਾਂ ਅੱਜ। ਅਤੇ 40% ਬੰਦੇ ਕਹਿੰਦਾ ਵੀ ਮੈਂ ਆਲਰੇਡੀ ਜਿਹੜੇ ਕੈਨੇਡਾ 'ਚ ਆ ਉਹਨਾਂ ਨੂੰ ਹੀ PR ਦੇਣੀ ਆ। ਅਤੇ ਬਾਕੀ ਅਗਲੇ ਸਾਲ ਅਕਤੂਬਰ ਦੇ ਵਿੱਚ ਕੈਨੇਡਾ ਦੇ ਵਿੱਚ ਵੋਟਾਂ ਵਾ, ਅਤੇ ਮੇਨ ਇੱਥੇ ਦੋ ਹੀ ਪਾਰਟੀਆਂ ਦੇ ਵਿੱਚ ਮੁਕਾਬਲਾ ਹੁੰਦਾ ਵਾ, ਜਿਵੇਂ ਇੱਕ ਤਾਂ ਕੰਜ਼ਰਵੇਟਿਵ ਹੁੰਦੀ ਆ ਅਤੇ ਇੱਕ ਲਿਬਰਲਸ ਹੁੰਦੀ ਆ। ਵੀ ਉਹ ਤਾਂ ਹੁਣ ਅਗਲੇ ਸਾਲ ਪਤਾ ਲੱਗੂਗਾ, ਪਰ ਇਸ ਵਕਤ ਜਿਹੜੀ ਸਰਕਾਰ ਬਣੀ ਹੋਈ ਆ trudeau ਦੀ, ਉਹ NDP ਨਾਲ ਅਲਾਇੰਸ 'ਚ ਬਣੀ ਹੋਈ ਆ, ਵੀ ਕਿਸੇ ਕੋਲੇ ਮੈਜੋਰਟੀ ਹੈ ਨਹੀਂ। ਤਾਂ ਕਰਕੇ ਜਿਵੇਂ ਹੁਣ ਵੀ ਇਹ ਕਹਿੰਦਾ ਵੀ ਉਦੋਂ ਮੇਥੋਂ ਗਲਤੀ ਹੋ ਗਈ ਵੀ ਮੈਂ ਇੰਨੇ ਬੰਦੇ ਜਿਹੜੇ ਕੈਨੇਡਾ ਦੇ ਵਿੱਚ ਬੁਲਾ ਲਏ, ਪਰ ਮੈਨੂੰ ਆਪਦੇ 'ਤੇ ਯਕੀਨ ਆ ਵੀ ਮੈਂ ਜਿਹੜਾ ਇਹ ਸਿਸਟਮ ਆ ਉਹ ਫਿਕਸ ਕਰ ਦੂੰਗਾ। ਅਤੇ ਬਾਕੀ ਮੈਂ ਇੱਧਰ ਹੁਣ ਤੁਹਾਨੂੰ ਮੌਸਮ ਵੀ ਦਿਖਾ ਦਿੰਦੇ ਹਾਂ। ਅਤੇ ਬਾਹਰ ਮੀਂਹ ਪੈਂਦਾ ਸੀਗਾ ਥੋੜ੍ਹਾ ਥੋੜ੍ਹਾ, ਅਤੇ ਬਾਕੀ ਠੰਡ ਵੀ ਹੋ ਗਈ। ਅਤੇ ਬਾਕੀ ਜਿਹੜੀ ਆਪਣੇ ਨਾਲ ਆਡੀਅੰਸ ਜੁੜੀ ਹੋਈ ਆ ਉਹਨਾਂ ਦੇ ਸੁਝਾਅ ਵੀ ਲੈ ਲੈਂਦੇ ਹਾਂ। ਅਤੇ ਆਡੀਅੰਸ ਜਾਂ ਤਾਂ ਕੁਛ ਲਿਖੋ, ਫੇਰ ਹੀ ਕੁਛ ਕੋਈ ਸਵਾਲ ਜਵਾਬ ਪੁੱਛੋ ਤਾਂ ਫੇਰ ਹੀ ਆਪਾਂ ਉਹਦਾ ਰਿਪਲਾਈ ਕਰਾਂਗੇ। ਬਸ ਇਹੀ ਸੀਗੀ ਵੀਡੀਓ ਆਪਣੀ, ਅਤੇ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।